ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੁਸ਼ਹਿਰੇ ਦੀ ਵਧਾਈ। ਹੁਣ ਅਸੀਂ ਜਾ ਰਹੇ ਸੀਗੇ ਪਿੰਡ ਆਪਦੇ ਪਾਣੀ ਵੇਖਣ ਦਰਿਆ ਦਾ, ਜਿੱਥੇ ਪੈਲੀਆਂ ਨੂੰ ਢਾਹ ਲਾਈ ਹੋਈ ਹੈ। ਤੁਹਾਨੂੰ ਵੀ ਜਾ ਕੇ ਵਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਬਾਕੀ ਤੁਸੀਂ ਵੀਡੀਓ ਬਹੁਤ ਘੱਟ ਵੇਖਦੇ ਹੋ, ਥੋੜ੍ਹੀ ਜਿਹੀ ਸਪੋਰਟ ਕਰਿਆ ਕਰੋ, ਮਿਹਰਬਾਨੀ ਹੋਊਗੀ। ਬਾਕੀ ਬਸ ਵਿਖਾਉਂਦੇ ਆ ਜਾ ਕੇ। ਅੱਪੜ ਚੱਲੇ ਆ, ਰਹਿ ਗਿਆ 2-3 ਮਿੰਟ ਦਾ ਰਾਹ, ਜੁੜੇ ਰਹੋ। ਆਹ ਸਾਰਾ ਏਰੀਆ ਪਾਣੀ ਨਾਲ ਡੁੱਬਿਆ ਰਿਹਾ ਹੈ। ਇੱਥੋਂ ਦਾ ਪਾਣੀ ਹੁਣ ਸਾਹਮਣੇ ਹੈਗਾ ਜੀ ਦਰਿਆ, ਆਹ ਹੈਗਾ ਜੀ ਪਾਣੀ। ਇੱਥੋਂ ਤੱਕ ਪਾਣੀ ਲੱਗਾ ਰਿਹਾ ਜੀ। ਕੁਝ ਤਾਂ ਪੈਲੀਆਂ ਸੁੱਕ ਗਈਆਂ ਜੀ, ਭਲ ਪਾਈ ਜਾਂਦੇ ਆ। ਕੁਝ ਦੇ ਵਿੱਚ ਅਜੇ ਵੀ ਆ ਪਾਣੀ ਖੜਾ ਜੀ, ਦੇਖ ਲਓ। ਬਾਕੀ ਤਗੜੇ ਬੰਦਿਆਂ ਨੂੰ ਤਾਂ ਤੇਲ ਸਭ ਕੁਝ ਦੇ ਦਿੰਦਾ ਜੀ, ਮਾੜੇ ਦੀ ਕੋਈ ਕਿੱਲੇ 2 ਕਿੱਲੇ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਜੀ। ਕਿਰਪਾ ਕਰਕੇ ਇਹਨਾਂ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੁਸ਼ਹਿਰੇ ਦੀ ਵਧਾਈ। ਹੁਣ ਅਸੀਂ ਜਾ ਰਹੇ ਸੀਗੇ ਪਿੰਡ ਆਪਦੇ ਪਾਣੀ ਵੇਖਣ ਦਰਿਆ ਦਾ, ਜਿੱਥੇ ਪੈਲੀਆਂ ਨੂੰ ਢਾਹ ਲਾਈ ਹੋਈ ਹੈ।
ਤੁਹਾਨੂੰ ਵੀ ਜਾ ਕੇ ਵਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਬਾਕੀ ਤੁਸੀਂ ਵੀਡੀਓ ਬਹੁਤ ਘੱਟ ਵੇਖਦੇ ਹੋ, ਥੋੜ੍ਹੀ ਜਿਹੀ ਸਪੋਰਟ ਕਰਿਆ ਕਰੋ, ਮਿਹਰਬਾਨੀ ਹੋਊਗੀ। ਬਾਕੀ ਬਸ ਵਿਖਾਉਂਦੇ ਆਂ ਜਾ ਕੇ। ਅੱਪੜ ਚੱਲੇ ਆਂ, ਰਹਿ ਗਿਆ 2-3 ਮਿੰਟ ਦਾ ਰਾਹ, ਜੁੜੇ ਰਹੋ। ਆਹ ਸਾਰਾ ਏਰੀਆ ਪਾਣੀ ਨਾਲ ਡੁੱਬਿਆ ਰਿਹਾ ਜੀ। ਆਹ ਦੇਖੋ ਜੀ, ਆਹ ਨਾ ਸਾਰੀਆਂ ਦਰਿਆ ਦੇ ਪਾਣੀ ਦੇ ਮਾਰ ਦੇ ਵਿੱਚ ਆਈਆਂ ਹੋਈਆਂ। ਬਾਕੀ ਉਹ ਜਿਹੜਾ ਅੱਗੇ ਤੁਹਾਨੂੰ ਦੀਂਹਦਾ ਟਿੱਬਾ ਜਿਹਾ, ਉੱਥੋਂ ਦਰਿਆ ਪੈਲੀ ਢਾਹ ਲਾਈ ਹੋਈ ਹੈ, ਉੱਥੋਂ ਪੈਲੀ ਢਾਈ ਜਾਂਦਾ ਵਾ, ਬਹੁਤ ਪੈਲੀ ਉੱਥੋਂ ਢਾਹ ਦਿੱਤੀ ਹੈ। ਬਾਕੀ ਦਰਿਆ ਤੁਹਾਨੂੰ ਵਿਖਾ ਦਿੰਦੇ ਆਂ। ਆਹ ਦਰਿਆ ਹੈ ਜੀ, ਆਹ ਦਰਿਆ ਦੇ ਨਾਲ ਪੈਲੀਆਂ ਉਰੇ ਸਾਰੀਆਂ। ਆਹ ਨਾਲ ਸਾਰੀਆਂ ਪੈਲੀਆਂ ਜੀ। ਇਹਨਾਂ ਪੈਲੀਆਂ ਦੇ ਵਿੱਚ ਵੀ ਦੇਖੋ, ਆਹ ਪਾਣੀ ਆਇਆ ਰਿਹਾ। ਤੇ ਬਾਕੀ ਹੁਣ ਵਾਹ ਕੇ ਲੋਕ ਸੁਕਾਉਣ ਲੱਗ ਪਏ ਆ, ਸੁੱਕ ਜਾਣਗੀਆਂ ਤੇ ਥੱਲੇ ਔਖਾ।